ਇਹ ਖੇਤੀਬਾੜੀ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਪਰਾਲੀ ਨੂੰ ਅੱਗ ਨਾ ਲਾਉਣ ਦੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਨਹੀਂ ਲਾਉਣੀ ਚਾਹੀਦੀ ਜੀ। ਵੇਖੋ, ਜੇ ਇਹਨੂੰ ਪ੍ਰੋਪਰ ਖਰਚਾ ਮਿਲਦਾ ਜਾਵੇ, ਇਹਦੇ ਸਰਕਾਰ ਨੂੰ ਚਾਹੀਦਾ ਵਾ ਕੋਈ ਨਾ ਕੋਈ ਉਹਦਾ ਦੇਣਾ ਬੈਨੀਫਿਟ ਮਿਲਦਾ ਜਾਵੇ ਤਾਂ ਕੋਈ ਗੱਲ ਨਹੀਂ, ਅੱਗ ਨਹੀਂ ਲਾਉਣੀ ਚਾਹੀਦੀ। ਅੱਗ ਲਾਉਣੀ ਜਿਹੜੀ ਹੈ ਤਾਂ ਗਲਤ ਗੱਲ ਹੀ ਹੈ। ਤੇ ਗੱਲ ਇਹ ਆ ਵੀ ਸਰਕਾਰ ਖਰਚਾ ਨਹੀਂ ਦਿੰਦੀ, ਤੋ ਜਿਹੜੀਆਂ ਮਸ਼ੀਨਾਂ ਵਗੈਰਾ ਵਾ ਉਹ ਮਹਿੰਗੀਆਂ ਬੜੀਆਂ ਨੇ, ਉਹ ਲਈਆਂ ਨਹੀਂ ਜਾਂਦੀਆਂ, ਉਹਦੇ ਕਰਕੇ ਪ੍ਰੋਬਲਮ ਆਉਂਦੀ ਹੈ।
ਮਤਲਬ ਅਪੀਲ ਕਰਨਾ ਉਪਰਾਲਾ ਬਹੁਤ ਹੈ ਪਰ ਖਰਚਾ ਨਹੀਂ ਹੋ ਰਿਹਾ।
ਹਾਂ, ਖਰਚਾ ਨਹੀਂ ਗੱਲ ਆ।
ਤੇ ਕੀ ਇਹ ਮੰਗ ਹੈ ਤੁਹਾਡੀ?
ਮੰਗ ਇਹੋ ਹੀ ਹੈ ਜੀ, ਇਹਨੂੰ ਪ੍ਰੋਪਰ ਖਰਚਾ ਦਿੱਤਾ ਜਾਵੇ, ਇਹਦਾ ਮਤਲਬ ਕੋਈ ਨਾ ਕੋਈ ਦਿੱਤੇ ਜਾਣ ਇਹਨਾਂ ਨੂੰ, ਕਿਸਾਨਾਂ ਨੂੰ ਕੋਈ ਨਾ ਕੋਈ ਉਹਦੀ ਸਬਸਿਡੀ ਵਗੈਰਾ, ਕੋਈ ਨਾ ਕੋਈ ਪੈਸਾ ਦਿੱਤਾ ਜਾਵੇ, ਉਹ ਆਪੇ ਅੱਗ ਨਾ ਲਾਵੇ ਕਿਸਾਨ ਨੂੰ।
ਤੇ ਤੁਸੀਂ ਕਿਸਾਨ ਰਲ ਕੇ ਡੀਸੀ ਸਾਹਿਬ ਨੂੰ ਦਿਓਗੇ ਆਪਣਾ ਕੋਈ ਮੈਟਰ ਹੈ ਜੀ?
ਜ਼ਰੂਰ ਜੀ, ਜ਼ਰੂਰ ਦੇਵਾਂਗੇ।
ਬੋਲੋ।
ਮੈਂ ਹਰਜਿੰਦਰ ਸਿੰਘ, ਪਿੰਡ ਧੰਦਲ। ਸਾਡੇ ਵੱਲੋਂ ਬੇਨਤੀ ਕੀਤੀ ਜਾਂਦੀ ਆ ਕਿ ਸਰਕਾਰਾਂ ਨਾਲ ਅੱਗੇ ਵੀ ਇਹੋ ਚੱਲਦਾ ਰਿਹਾ ਤੇ ਜ਼ਿਮੀਂਦਾਰ ਨੂੰ ਖਰਚਾ ਬਹੁਤ ਆਉਂਦਾ, ਪਰਾਲੀ ਨੂੰ ਚੁਕਾਉਣ ਵਾਸਤੇ ਬਹੁਤ ਆਉਂਦਾ। ਇਹੋ ਬੜੇ ਚਿਰਾਂ ਦੀ ਗੱਲ ਆ ਵੀ ਜ਼ਿਮੀਂਦਾਰ ਨੂੰ ਕੋਈ ਇਹਦਾ ਖਰਚਾ ਦਿੱਤਾ ਜਾਵੇ ਤੇ ਜ਼ਿਮੀਂਦਾਰ ਜਿਹੜਾ ਅੱਗ ਲਾਉਣ ਤੋਂ ਗੁਰੇਜ਼ ਕਰ ਸਕਦਾ। ਸਰਕਾਰਾਂ ਅਜੇ ਕਿਸੇ ਪਾਸੇ ਨਹੀਂ ਲੱਗ ਰਹੀਆਂ, ਜ਼ਿਮੀਂਦਾਰ ਮਜਬੂਰ ਹੋ ਕੇ ਤੇ ਅੱਗ ਲਾਉਣੀ ਪੈ ਰਹੀ ਹੈ।
ਤੇ ਜਿਸ ਤਰ੍ਹਾਂ ਕਿ ਹਰਜਾਨਾ ਹੋਏਗਾ ਤੇ ਜ਼ਿਮੀਂਦਾਰ ਕਰ ਸਕਦਾ ਸੀ ਇਹ?
ਚਲੋ ਜੇ ਹਰਜਾਨਾ ਜਿਹੜਾ ਹੈ ਵਾ ਉਹ ਤੇ ਹੁਣ ਸਰਕਾਰ ਬਦੋ ਬਦੀ ਕਰੀ ਜਾਵੇ ਤੇ ਕਰੀ ਜਾਵੇ। ਹੁਣ ਹੜ੍ਹ ਆਏ ਆ, ਉੱਥੇ ਕਿਸੇ ਸਰਕਾਰ ਦਾ ਡਰਾਉਣ ਨਹੀਂ ਗਿਆ। ਸਾਰੇ ਡਰਾਉਣ ਜਿਹੜੇ ਆ ਜ਼ਿਮੀਂਦਾਰ ਦੀ ਪਰਾਲੀ ਦੇ ਉੱਤੇ ਹੀ ਆਉਂਦੇ ਆ, ਉਧਰ ਤੇ ਕੋਈ ਨਹੀਂ ਗਿਆ।
ਮਤਲਬ ਕਿ ਹਰਜਾਨਾ ਮਿਲਣਾ ਚਾਹੀਦਾ ਤੇ ਫਿਰ ਹੀ ਕੰਮ ਹੋਏਗਾ।
ਹਾਂਜੀ, ਹਰਜਾਨਾ ਜਿਹੜਾ ਉਹ ਮਿਲਣਾ ਚਾਹੀਦਾ।
ਸਰ, ਪਹਿਲਾਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਜੀ ਕੁਲਦੀਪ ਸਿੰਘ, ਖੇਤੀਬਾੜੀ ਵਿਸਥਾਰ ਅਫਸਰ ਕਾਹਨੂੰਵਾਨ।
ਜੀ, ਅੱਜ ਅਪੀਲ ਕੀ ਕੀਤੀ ਜਾ ਰਹੀ ਕਿਸਾਨਾਂ ਨੂੰ?
ਅੱਜ ਅਪੀਲ ਹੈ ਜੀ ਸਰਕਾਰ ਵੱਲੋਂ ਕਿ ਜਿਹੜੇ ਸਾਡੇ ਕਿਸਾਨ ਭਰਾ ਆ, ਉਹ ਜਿਹੜੀ ਪਰਾਲੀ ਆ ਉਹਦੀ ਝੋਨੇ ਦੀ, ਉਹਨੂੰ ਅੱਗ ਨਾ ਲਾਉਣ ਤੇ ਉਹਨੂੰ ਕੋਸ਼ਿਸ਼ ਕਰਨ ਕਿ ਉਹ ਖੇਤ ਦੇ ਵਿੱਚ ਵਾਹ ਕੇ ਉਹ ਥੋੜੀ ਖਾਦ ਤਿਆਰ ਕਰਨ, ਕਿਉਂਕਿ ਇਹਦੇ ਬਹੁਤ ਫਾਇਦੇ ਆ। ਤੇ ਜੇ ਕੋਈ ਆਪਣਾ ਖਾਦ ਨਹੀਂ ਬਣਾਉਣਾ ਚਾਹੁੰਦਾ ਵਿੱਚ ਪਾ ਕੇ, ਤਾਂ ਉਹਦੇ ਲਈ ਸਾਡੇ ਲਈ ਬੇਲਰ ਅਵੇਲੇਬਲ ਆ, ਜਿਹਦੀਆਂ ਆਪਾਂ ਗੰਢਾਂ ਬਣਾ ਕੇ ਉਹ ਆਪਣੇ ਖੇਤ ਚੋਂ ਜਿਹੜਾ ਵਾ ਉਹ ਪਰਾਲੀ ਬਾਹਰ ਵੀ ਕੱਢ ਸਕਦੇ ਆ।
ਤੇ ਜੇ ਬਾਈ ਚਾਂਸ ਕੋਈ ਐਸੀ ਕਰਦਾ, ਅੱਗ ਫੇਰ ਵੀ ਲਾਉਂਦਾ, ਉਹਦੇ ਤੇ ਕੀ ਆਪਣੀ ਕਾਰਵਾਈ ਹੋਏਗੀ?
ਉਹ ਜੋ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਜਿਹੜਾ ਆ, ਉਹ ਸਰਕਾਰ ਜਿੱਦਾਂ ਸਾਨੂੰ ਦਿਸ਼ਾ ਨਿਰਦੇਸ਼ ਜਾਰੀ ਦੇਣਗੀਆਂ, ਉਸ ਹਿਸਾਬ ਨਾਲ ਆਪਾਂ ਕਾਰਵਾਈ ਕਰਾਂਗੇ। ਤੇ ਸਾਨੂੰ ਕਾਰਵਾਈ ਤੋਂ ਪਹਿਲਾਂ ਸਾਨੂੰ ਇਹੀ ਅਪੀਲ ਹੀ ਆ ਆਪਾਂ ਜ਼ਿਮੀਂਦਾਰਾਂ ਨੂੰ ਕਿ ਉਹ ਜਿਹੜੇ ਆ ਉਹ ਸਾਡਾ ਸਰਕਾਰ ਦਾ ਸਹਿਯੋਗ ਦੇਣ, ਜਿਹੜੀ ਪਰਾਲੀ ਜਿਹੜੀ ਆ ਉਹਨੂੰ ਅੱਗ ਨਾ ਲਾਉਣ।
ਤੇ ਹੁਣ ਤੱਕ ਕਿੰਨੇ ਕੁ ਪਿੰਡਾਂ ਵਿੱਚ ਅਪੀਲ ਕਰ ਚੁੱਕੇ ਹੋ?
ਇਹ ਸਾਡੇ ਨਾਲ ਲੜੀਵਾਰ ਕੈਂਪ ਚੱਲ ਰਿਹਾ ਜੀ। ਹਰੇਕ ਪਿੰਡ ਆਪਾਂ ਜਿਹੜਾ ਕਾਨੂੰਨ ਬਲਾਕ ਦਾ ਆ, ਉਹ ਸਾਰੇ ਪਿੰਡ ਕਵਰ ਕਰ ਰਹੇ ਆ। ਤੇ ਇਸ ਸੰਬੰਧ ਵਿੱਚ ਸਾਡੇ ਲੜੀਵਾਰ ਜਿਹੜੇ ਆ ਉਹ ਹਰ ਇੱਕ ਮਤਲਬ ਪਿੰਡ ਦੇ ਵਿੱਚ ਜਿਹੜੇ ਕੈਂਪ ਚੱਲ ਰਹੇ ਆ, ਤੇ ਉਹਦਾ ਸ਼ਡਿਊਲ ਜਿਹੜਾ ਉਹ ਡੇਟ ਵਾਈਜ਼ ਉਹ ਡੀਸੀ ਸਾਹਿਬ ਨੂੰ ਬਣਾ ਕੇ ਦੇ ਦਿੱਤਾ ਗਿਆ ਜੀ।